ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਘਰੋਂ ਤੁਰਨ ਸਮੇਂ ਛਿੱਕ ਵੱਜਣੀ ਬਹੁਤ ਮਾੜੀ ਹੁੰਦੀ। ਇਹ ਛਿੱਕ ਭਾਵੇਂ ਘਰ ਦਾ ਕੋਈ ਮੈਂਬਰ ਮਾਰੇ ਜਾਂ ਫਿਰ ਜਿਹੜਾ ਆਪ ਦੂਰ ਦਰੇਂਡੇ ਬਾਹਰ ਚੱਲਿਆ ਉਹ ਮਾਰੇ, ਦੋਨਾਂ ਵੱਲੋਂ ਵੱਜੀ ਛਿੱਕ ਮਾੜੀ ਹੁੰਦੀ। ਇਹ ਕਿਉਂ ਮਾੜੀ ਹੁੰਦੀ, ਆਪਾਂ ਇਸ ਬਾਰੇ ਹੀ ਗੱਲ ਕਰਨੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜੋ ਕਹਾਵਤਾਂ ਬਣੀਆਂ ਹੋਣ ਜਾਂ ਰਸਮਾਂ ਬਣੀਆਂ ਹੋਣ, ਇਹ ਪੁਰਾਣੇ ਸਮੇਂ ਤੋਂ ਹੀ ਚੱਲਦੀਆਂ ਆ ਰਹੀਆਂ ਨੇ ਤੇ ਇਹ ਰਸਮਾਂ, ਇਹ ਕਹਾਵਤਾਂ ਸਾਡੇ ਵੱਡਿਆਂ ਨੇ ਹੀ ਬਣਾਈਆਂ ਵਾ। ਤੇ ਜੇਕਰ ਇਹ ਵੱਡਿਆਂ ਨੇ ਬਣਾਈਆਂ ਆ ਤਾਂ ਫਿਰ ਇਹਨਾਂ ਦਾ ਸੰਬੰਧ ਵੀ ਉਹ ਪੁਰਾਣੇ ਸਮੇਂ ਦੇ ਨਾਲ ਹੀ ਹੋਵੇਗਾ ਤੇ ਫਿਰ ਇਹਦਾ ਕੋਈ ਨਾ ਕੋਈ ਕਾਰਨ ਤੇ ਜ਼ਰੂਰ ਹੋਵੇਗਾ ਕਿ ਆਖਿਰ ਉਹਨਾਂ ਨੇ ਇਹ ਗੱਲ ਕਿਉਂ ਬਣਾਈ ਕਿ ਘਰੋਂ ਤੁਰਨ ਸਮੇਂ ਛਿੱਕ ਵੱਜਣੀ ਮਾੜੀ ਹੁੰਦੀ ਆ। ਹੁਣ ਛਿੱਕ ਕਿਵੇਂ ਵੱਜਦੀ ਆ? ਇਹ ਜਾਣ ਬੁੱਝ ਕੇ ਤਾਂ ਨਹੀਂ ਆਉਂਦੀ, ਇਹ ਇੱਕਦਮ ਅਚਾਨਕ ਆ ਜਾਂਦੀ ਆ। ਤੇ ਇਹ ਕਿਵੇਂ ਆਉਂਦੀ ਆ, ਕਿਉਂ ਆਉਂਦੀ ਆ? ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਛਿੱਕ ਆਉਂਦੀ ਆ, ਜਾਂ ਤਾਂ ਉਸ ਦਾ ਸੰਬੰਧ ਸਿਹਤ ਨਾਲ ਹੁੰਦਾ, ਸਿਹਤ ਵਿਗੜਨ ਵਾਲੀ ਹੁੰਦੀ ਆ, ਬੁਖਾਰ, ਜ਼ੁਕਾਮ, ਅਲਰਜੀ ਤੱਕ ਹੋਣ ਵਾਲੀ ਹੁੰਦੀ ਆ ਤਾਂ ਛਿੱਕ ਆਉਂਦੀ ਆ, ਤੇ ਜਾਂ ਫਿਰ ਸਰੀਰ ਵਿੱਚ ਫੇਫੜਿਆਂ ਵਿੱਚ ਹਵਾ ਭਰ ਜਾਂਦੀ ਆ ਤੇ ਉਹ ਹਵਾ ਬਹੁਤ ਤੇਜ਼ੀ ਨਾਲ ਬਾਹਰ ਨਿਕਲਦੀ ਆ ਤੇ ਫਿਰ ਛਿੱਕ ਆਉਂਦੀ ਆ। ਪਰ ਇੱਥੇ ਅਸੀਂ ਜਿਹੜੀ ਛਿੱਕ ਬਾਰੇ ਗੱਲ ਕਰਨੀ ਉਹ ਇਹ ਆ ਕਿ ਘਰੋਂ ਤੁਰਨ ਸਮੇਂ ਵੱਜੀ ਛਿੱਕ ਮਾੜੀ ਕਿਉਂ ਹੁੰਦੀ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਇਹ ਬਜ਼ੁਰਗਾਂ ਨੇ ਬਣਾਈ ਗੱਲ ਆ ਤਾਂ ਫਿਰ ਇਸ ਦਾ ਸੰਬੰਧ ਵੀ ਪੁਰਾਣੇ ਸਮੇਂ ਨਾਲ ਆ, ਕੋਈ 100 ਸਾਲ, 150 ਸਾਲ, ਹੋ ਸਕਦਾ ਇਸ ਤੋਂ ਵੀ ਵੱਧ ਹੋਵੇ। ਤੇ ਉਦੋਂ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਸੀ ਹੁੰਦੇ। ਉਦੋਂ ਸਾਡੇ ਵੱਡੇ, ਸਾਡੇ ਬਜ਼ੁਰਗ ਤੁਰ ਕੇ ਹੀ ਦੂਰ ਦਰੇਂਡੇ ਦਾ ਸਫ਼ਰ ਤੈਅ ਕਰਦੇ ਸੀ ਤੇ ਨਾ ਹੀ ਕੋਈ ਸੰਚਾਰ ਸਾਧਨ ਹੁੰਦਾ ਸੀ, ਨਾ ਨੈਟਵਰਕ ਹੁੰਦਾ ਸੀ, ਨਾ ਮੋਬਾਇਲ ਹੁੰਦੇ ਸੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ ਹੁੰਦਾ। ਤੇ ਫਿਰ ਜਦੋਂ ਉਹ ਘਰੋਂ ਤੁਰਨ ਲੱਗਦੇ ਸੀ ਤਾਂ ਛਿੱਕ ਵੱਜ ਜਾਂਦੀ ਸੀ। ਜੇਕਰ ਤਾਂ ਤੁਰਨ ਵਾਲਾ ਵਿਅਕਤੀ ਆਪ ਛਿੱਕ ਮਾਰ ਰਿਹਾ ਤਾਂ ਫਿਰ ਕਿਹਾ ਜਾਂਦਾ ਸੀ ਕਿ 5-10 ਮਿੰਟ ਰੁਕ ਜਾਓ ਤੇ ਫਿਰ ਚੱਲਿਓ। ਹੁਣ ਇਹ 5-10 ਮਿੰਟ ਰੁਕ ਜਾਣ ਦਾ ਕੀ ਕਾਰਨ ਆ ਕਿ 5-10 ਮਿੰਟ ਰੁਕਣ ਤੋਂ ਬਾਅਦ ਕਿਉਂ ਜਾਇਆ ਜਾਵੇ? ਆਪਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਤੇ ਜਦੋਂ ਫਿਰ ਉਹ ਤੁਰਨ ਵਾਲਾ ਵਿਅਕਤੀ ਛਿੱਕ ਮਾਰਦਾ ਸੀ ਨਾ, ਤਾਂ ਫਿਰ ਉਦੋਂ ਘਰਦਿਆਂ ਨੂੰ ਇਹ ਪਰੇਸ਼ਾਨੀ ਬਣ ਜਾਂਦੀ ਸੀ ਕਿ ਇਸ ਨੂੰ ਕੋਈ ਮੁਸ਼ਕਲ ਤਾਂ ਨਹੀਂ ਆਉਣ ਵਾਲੀ ਜਾਂ ਇਹਦੀ ਸਿਹਤ ਤਾਂ ਨਹੀਂ ਵਿਗੜਨ ਵਾਲੀ, ਕਿਤੇ ਬੁਖਾਰ ਜ਼ੁਕਾਮ ਤਾਂ ਨਹੀਂ ਹੋਣ ਵਾਲਾ।
ਇਸ ਕਰਕੇ ਉਸ ਨੂੰ 5-10 ਮਿੰਟ ਰੋਕ ਲਿਆ ਜਾਂਦਾ ਸੀ ਕਿ ਰੁਕ ਜਾਓ, ਕਿ ਪਤਾ ਲੱਗ ਜਾਵੇ ਕਿ ਜਿਹੜੀ ਛਿੱਕ ਆਈ ਆ, ਇਹ ਕਿਸੇ ਬਿਮਾਰੀ ਕਾਰਨ ਤਾਂ ਨਹੀਂ ਆਈ ਜਾਂ ਕੁਦਰਤੀ ਆਈ ਆ। ਤੇ ਜਦੋਂ ਫਿਰ ਉਹ ਵਿਅਕਤੀ 5-10 ਮਿੰਟ ਰੁਕ ਜਾਂਦਾ ਸੀ ਨਾ, ਤੇ ਫਿਰ ਪਤਾ ਲੱਗ ਜਾਂਦਾ ਸੀ ਕਿ ਨਹੀਂ, ਇਸ ਦੀ ਛਿੱਕ ਕੁਦਰਤੀ ਆਈ ਆ, ਤੇ ਫਿਰ ਉਹ ਜਾਂਦਾ ਸੀ, ਕਿਉਂਕਿ ਪਿੱਛੋਂ ਘਰਦਿਆਂ ਨੂੰ ਪਰੇਸ਼ਾਨੀ ਨਾ ਹੋਵੇ ਕਿ ਜੇਕਰ ਉਹ ਉਸ ਤਰ੍ਹਾਂ ਹੀ ਚਲੇ ਜਾਵੇ ਤੇ ਰਸਤੇ ਵਿੱਚ ਉਸ ਦੀ ਸਿਹਤ ਵਿਗੜ ਜਾਵੇ, ਤਾਂ ਫਿਰ ਕੋਈ ਵੀ ਇਹੋ ਜਿਹਾ ਸਾਧਨ ਨਹੀਂ ਹੁੰਦਾ ਸੀ ਕਿ ਘਰ ਤੱਕ ਖਬਰ ਪਹੁੰਚਾਈ ਜਾਵੇ। ਇਸ ਕਰਕੇ ਉਸ ਨੂੰ ਰੋਕਿਆ ਜਾਂਦਾ ਸੀ। ਤੇ ਜੇਕਰ ਘਰ ਵਿੱਚੋਂ ਕਿਸੇ ਨੂੰ ਛਿੱਕ ਕੋਈ ਮਾਰ ਦਿੰਦਾ ਸੀ, ਤਾਂ ਵੀ ਇਹ ਗੱਲ ਕਹੀ ਜਾਂਦੀ ਸੀ ਕਿ 5-10 ਮਿੰਟ ਰੁਕ ਜਾਓ। ਹੁਣ ਇਸ ਦਾ ਕੀ ਕਾਰਨ ਆ? ਇਸ ਦਾ ਕਾਰਨ ਵੀ ਇਹੀ ਆ ਕਿ ਜੋ ਵਿਅਕਤੀ ਘਰੋਂ ਚੱਲਿਆ ਨਾ, ਫਿਰ ਉਸ ਨੂੰ ਪਰੇਸ਼ਾਨੀ ਹੁੰਦੀ ਸੀ ਕਿ ਪਿੱਛੋਂ ਪਰਿਵਾਰ ਦੇ ਮੈਂਬਰ ਦੀ ਸਿਹਤ ਨਾ ਵਿਗੜ ਜਾਵੇ, ਕਿਉਂਕਿ ਫਿਰ ਉਸ ਨੂੰ ਦਵਾਈ ਕਰਾਉਣੀ, ਕਿਤੇ ਹੋਸਪਿਟਲ ਖੜਨ ਦਾ ਕੰਮ ਵੀ ਹੁੰਦਾ ਸੀ। ਉਹ ਵੀ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਸਾਧਨ ਨਹੀਂ ਸੀ ਹੁੰਦਾ ਤੇ ਖੜਨਾ ਔਖਾ ਹੁੰਦਾ ਸੀ। ਇਸ ਕਰਕੇ ਕਿ ਉਹ ਪਰੇਸ਼ਾਨੀ ਨਾਲ ਨਾ ਲੈ ਕੇ ਜਾਵੇ, ਤਾਂ ਵੀ ਉਹ ਰੁਕ ਜਾਂਦਾ ਸੀ ਕਿ ਪਤਾ ਲੱਗ ਜਾਵੇ ਕਿ ਘਰ ਵਿੱਚ ਰਹਿਣ ਵਾਲਾ ਜੀ ਤੰਦਰੁਸਤ ਆ ਤੇ ਫੇਰ ਹੀ ਜਾਇਆ ਜਾਵੇ, ਕਿਉਂਕਿ 5-10 ਮਿੰਟ ਤੱਕ ਇਹ ਪਤਾ ਲੱਗ ਸਕਦਾ ਸੀ ਕਿ ਜਿਹੜੀ ਛਿੱਕ ਆਈ ਆ, ਇਹ ਆਉਣ ਤੋਂ ਬਾਅਦ ਕਿਤੇ ਜ਼ੁਕਾਮ ਜਾਂ ਬੁਖਾਰ ਤਾਂ ਨਹੀਂ ਹੋ ਰਿਹਾ। ਇਸ ਕਰਕੇ ਉਸ ਨੂੰ ਰੋਕਿਆ ਜਾਂਦਾ ਸੀ। ਬਾਕੀ ਇਹ ਉਸ ਵੇਲੇ ਦੀਆਂ ਸੱਚਾਈਆਂ ਨੇ ਕਿ ਉਸ ਵੇਲੇ ਦੇ ਨਾਲ ਇਹ ਤੁਰੀਆਂ ਆਉਂਦੀਆਂ ਕਹਾਵਤਾਂ, ਇਹ ਰਸਮਾਂ, ਇਹ ਰਿਵਾਜ ਸਾਡੇ ਉਦੋਂ ਤੋਂ ਆ ਰਹੇ ਆ। ਇਹ ਸਾਡੇ ਵੱਡਿਆਂ ਨੇ ਬਣਾਏ ਸੀ ਤੇ ਸਾਡੇ ਵੱਡੇ ਬਹੁਤ ਸੂਝਵਾਨ ਸੀ, ਜਿਨ੍ਹਾਂ ਦੀਆਂ ਗੱਲਾਂ ਦੇ ਤੱਥ ਸੀ ਤੇ ਉਹਨਾਂ ਨੇ ਬਹੁਤ ਡੂੰਘੀਆਂ ਸੋਚਾਂ ਸੋਚ ਕੇ ਹੀ ਇਹ ਗੱਲਾਂ ਬਣਾਈਆਂ ਸੀ। ਪਰ ਅੱਜ ਕੱਲ੍ਹ ਤਾਂ ਸਾਰਾ ਕੁਝ ਤੁਸੀਂ ਸਾਰੇ ਜਾਣਦੇ ਹੋ ਕਿ ਹਰ ਇੱਕ ਕੋਲ ਹੀ ਸਾਧਨ ਆ, ਫਿਰ ਮੋਬਾਇਲ ਨੈਟਵਰਕ, ਹਰ ਇੱਕ ਚੀਜ਼ ਆ। ਤੇ ਅੱਜ ਭਾਵੇਂ ਇਹ ਗੱਲ ਨਾ ਹੀ ਕੀਤੀ ਜਾਵੇ ਕਿ ਛਿੱਕ ਆਈ ਆ ਤੇ ਰੁਕਿਆ ਜਾਵੇ, ਪਰ ਇਹ ਗੱਲ ਉਦੋਂ ਤੋਂ ਹੀ ਚੱਲਦੀ ਆ ਰਹੀ ਆ ਤੇ ਇਹੀ ਛਿੱਕ ਵੱਜਣ ਦੀ ਅਸਲ ਸੱਚਾਈ ਆ। ਅਜਿਹੀਆਂ ਹੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।